ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਬੋਰਡ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਬਠਿੰਡਾ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰ ਉੱਚ ਅਧਿਕਾਰੀਆਂ ਨੂੰ 24 ਘੰਟੇ ਦਾ ਸਮਾਂ ਦੇਣ ਦੇ ਬਾਵਜੂਦ ਵੀ ਇਸ ਮਸਲੇ ਦਾ ਕੋਈ ਵੀ ਹੱਲ ਨਹੀਂ ਕੱਢਿਆ ਗਿਆ, ਜਿਸ ਕਾਰਨ ਉਹਨਾਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ ਅਤੇ ਲੋੜ ਪੈਣ ਤੇ ਇਸ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਇਹ ਜੀ ਧਰਨਾ ਮਜਬੂਰ ਹੋ ਕੇ ਲਾਇਆ ਸੀ ਵੀ ਪਹਿਲਾਂ ਸਾਡਾ 19 ਦਿਨ ਧਰਨਾ ਚੱਲਿਆ। ਇੱਥੇ ਆਪਣੇ ਮੰਚ ਦੇ ਉੱਤੇ ਆ ਕੇ ਗੁਪਤਾ ਜੀ ਆਏ ਤੇ ਸਾਡੇ ਐਕਸੀਅਨ ਸਾਹਿਬ ਸੀਗੇ, ਉਹਨਾਂ ਨੇ ਸਾਨੂੰ ਇੱਥੇ ਆ ਕੇ ਵਿਸ਼ਵਾਸ ਦਿਵਾਇਆ ਸੀਗਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ, ਇਹ ਤੁਹਾਡੀਆਂ ਮੰਗਾਂ ਦਾ ਹੱਲ 15 ਤਰੀਕ ਤੱਕ ਕੀਤਾ ਜਾਵੇਗਾ। ਜੇਕਰ ਤੁਹਾਡਾ ਮੰਗਾਂ 15 ਤਰੀਕ ਤੱਕ ਨਹੀਂ ਪੂਰੀਆਂ ਹੁੰਦੀਆਂ, ਤੁਸੀਂ 16 ਤਰੀਕ ਨੂੰ ਧਰਨਾ ਦੁਬਾਰਾ ਲਾ ਦਿਓ। ਅਸੀਂ ਉਹਨਾਂ ਨੂੰ ਵਿਸ਼ਵਾਸ, ਉਹਨਾਂ ਨੇ ਵਿਸ਼ਵਾਸ ਦਿੱਤਾ ਸਾਨੂੰ, ਉਸ ਵਿਸ਼ਵਾਸ ਦੇ ਉੱਤੇ ਆ ਕੇ ਅਸੀਂ ਉਹ ਧਰਨਾ ਪਹਿਲਾਂ ਚੱਕ ਦਿੱਤਾ। ਲੇਕਿਨ ਸਾਡਾ ਜਿਹੜੀਆਂ ਮੰਗਾਂ ਹੈਗੀਆਂ, ਇਹਨਾਂ ਮੰਗਾਂ ਵੱਲ ਸਾਡੇ ਨਗਰ ਨਿਗਮ ਕਮਿਸ਼ਨਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
16 ਤਰੀਕ ਨੂੰ ਅਸੀਂ ਨਗਰ ਨਿਗਮ ਬਠਿੰਡਾ ਕਮਿਸ਼ਨਰ ਸਾਹਿਬ, ਮੇਅਰ ਸਾਹਿਬ, ਡੀਸੀ ਸਾਹਿਬ, ਐਮਐਲਏ ਸਾਹਿਬ, ਐਕਸੀਅਨ ਸਾਹਿਬ ਨੂੰ ਅਸੀਂ 24 ਘੰਟੇ ਦਾ ਨੋਟਿਸ ਦਿੱਤਾ ਸੀਗਾ, ਪਰ ਅਜੇ ਤੱਕ ਉਹਨਾਂ 159 ਘੰਟੇ ਹੋ ਗਏ, ਸਾਡੀ ਜਿਹੜੀ ਮੰਗਾਂ ਸੀਗੀਆਂ ਉਹਨਾਂ ਤੇ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ ਗਿਆ, ਨਾ ਹੀ ਸਾਡੇ ਨਾਲ ਟੇਬਲ ਟਾਕ ਕੀਤੀ ਗਈ। ਇਸ ਲਈ ਅਸੀਂ ਮਜਬੂਰ ਹੋ ਕੇ 23 ਤਰੀਕ ਨੂੰ ਅਸੀਂ ਧਰਨਾ ਕਰਨਾ ਸਟਾਰਟ ਕਰਤਾ ਜੀ।
ਹੁਣ ਅੱਗੇ ਕਿੰਨੇ ਦਿਨਾਂ ਵਾਸਤੇ ਧਰਨਾ ਚੱਲੇਗਾ ਤੁਹਾਡਾ?
ਦੇਖੋ ਜੀ, ਇਹ ਤਾਂ ਕੋਈ ਪਤਾ ਨਹੀਂ ਹੈ, ਧਰਨਾ ਲੰਬਾ ਵੀ ਚੱਲਦੇ ਹੈ ਤੇ ਪਹਿਲਾਂ ਵੀ ਸਾਡਾ 19 ਦਿਨ ਦਾ ਧਰਨਾ ਚੱਲਿਆ ਸੀ, ਤੁਹਾਨੂੰ ਪਤਾ ਹੀ ਹੈ ਜੀ, ਮੀਡੀਆ ਨੂੰ ਪਤਾ ਹੀ ਹੈ ਸਾਰੀ ਗੱਲਾਂ। ਤੇ ਹੁਣ ਇਹ ਜਿਹੜਾ ਧਰਨਾ ਸਾਡਾ ਉਦੋਂ ਤੱਕ ਚੱਲੂਗਾ ਜੀ ਜਦੋਂ ਤੱਕ ਸਾਡੀ ਮੰਗਾਂ ਪੂਰੀ ਨਹੀਂ ਹੁੰਦੀਆਂ। ਪਰ ਇਹ ਮੈਨੂੰ ਕਹਿੰਦੇ ਕਿ 25 ਤਰੀਕ ਨੂੰ ਹਾਊਸ ਦੀ ਮੀਟਿੰਗ ਹੈ, ਉਸ ਦੇ ਵਿੱਚ ਤੁਹਾਡਾ ਏਜੰਡਾ ਕੱਢਤਾ ਹੈ, ਤੁਹਾਡੀ ਜਿਹੜੀ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਊਗਾ।
ਕੀ ਕੀ ਮੁੱਖ ਮੰਗਾਂ ਤੁਸੀਂ ਰੱਖੀਆਂ ਹੋਈਆਂ ਸੀ?
ਸਾਡੀ ਜਿਹੜੀ ਪਹਿਲੀ ਮੰਗ ਹੈ, ਸਾਡੇ ਕੱਚੇ ਸੀਵਰਮੈਨਾਂ ਨੂੰ ਕੰਟਰੈਕਟ ਬੇਸ ਕਰਨਾ। ਪੰਜਾਬ ਦੀ ਪਾਲਿਸੀ ਹੈ, ਪੰਜਾਬ ਸਰਕਾਰ ਦੀ 23/6/21 ਦੀ ਪਾਲਿਸੀ ਹੈ ਜੀ। ਸਾਰੇ ਪੰਜਾਬ ਦੇ ਵਿੱਚ ਲਗਭਗ 100, 150 ਦੇ ਕਰੀਬ ਮੰਡੀਆਂ ਤੇ ਬੋਰਡਾਂ ਦੇ ਵਿੱਚ, ਨਗਰ ਨਿਗਮ ਪੰਚਾਇਤਾਂ ਦੇ ਵਿੱਚ ਸਾਡੇ ਬੰਦੇ ਕੰਟਰੈਕਟ ਬੇਸ ਕਰਤੇ, ਪਰ ਸਾਡਾ ਬਠਿੰਡਾ ਜਾਂ ਸੂਬਾ ਅਜੇ ਤੱਕ ਇਸ ਤੇ ਕੋਈ ਗੌਰ ਨਹੀਂ ਹੋਈ।
ਕਿਹੜੇ ਕਿਹੜੇ ਕੰਮ ਪ੍ਰਭਾਵਿਤ ਹੋਣਗੇ ਤੁਹਾਡੇ ਇਸ ਧਰਨੇ ਨਾਲ?
ਸਾਡੇ ਦੇਖਿਆ ਜਾਵੇ, ਸਾਡੇ ਧਰਨੇ ਨਾਲ ਸ਼ਹਿਰ ਦੇ ਪੂਰੇ ਜਿਹੜੇ ਸੀਵਰ ਨੇ ਉਹ ਪ੍ਰਭਾਵਿਤ ਹੁੰਦੇ। ਸ਼ਹਿਰ ਦੇ ਆਮ ਲੋਕਾਂ ਨੂੰ, ਆਮ ਖਾਸ ਲੋਕਾਂ ਨੂੰ ਬੜੀ ਮੁਸ਼ਕਿਲਾਂ ਆਉਂਦੀਆਂ। ਤੁਹਾਨੂੰ ਤੁਸੀਂ ਦੇਖ ਰਹੇ ਹੋ ਬਾਜ਼ਾਰ ਦੇ ਵਿੱਚ ਪਾਣੀ ਭਰਿਆ ਹੈ, ਧੋਬੀ ਬਾਜ਼ਾਰ ਦੇ ਵਿੱਚ ਹੀ ਲੋਕੀ ਪਾਣੀ ਦੇ ਵਿੱਚ ਟੱਪ ਕੇ ਜਾ ਰਹੇ ਆ। ਸਾਡਾ ਧਰਨਾ ਜਿਹੜਾ ਸੀਗਾ 18 ਨੂੰ ਲੱਗਣਾ ਸੀਗਾ, ਪਰ ਜਿਹੜੀ ਰਾਮ ਜਯੰਤੀ ਸੀ, ਇਹ ਰਾਮ ਮੰਦਿਰ ਦਾ ਉਦਘਾਟਨ ਸੀਗਾ, ਇਹਦੇ ਕਰਕੇ ਅਸੀਂ ਇਹ ਧਰਨਾ ਨਹੀਂ ਲਾਇਆ। ਨਹੀਂ ਯਾਰ, ਆਮ ਲੋਕਾਂ ਨੂੰ ਬੜੀ ਪਰੇਸ਼ਾਨੀਆਂ ਹੋਣਗੀਆਂ। ਪਰ ਜੇਕਰ ਸਾਡੀ ਮੰਗਾਂ ਤੇ ਜਲਦ ਗੌਰ ਨਾ ਹੋਈ ਨਾ, ਕੱਲ੍ਹ ਸ਼ਹਿਰ ਦੀਆਂ ਸਾਰੀ ਮੋਟਰਾਂ ਬੰਦ ਹੋਣਗੀਆਂ। ਜਿੰਨੇ ਵੀ ਸੀਵਰਮੈਨ ਮੋਟਰਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਮੈਂ ਸੱਦਾ ਦਊਂਗਾ, ਕੱਲ੍ਹ ਧਰਨੇ ਦੇ ਵਿੱਚ ਉਹਨਾਂ ਨੂੰ ਬੁਲਾਊਂਗਾ ਜੀ।
ਰੈਗੂਲਰ ਚੱਲੇਗਾ ਤੁਹਾਡਾ ਇਹ?
ਧਰਨਾ ਰੈਗੂਲਰ ਚੱਲੂਗਾ ਜੀ। ਹੁਣ ਪੰਜ ਬੰਦਿਆਂ ਨੂੰ ਕਮਿਸ਼ਨਰ ਸਾਹਿਬ ਨੇ ਸੱਦਿਆ, ਕਹਿੰਦੇ ਤੁਹਾਡੀ ਮੰਗਾਂ ਅਸੀਂ ਪ੍ਰਵਾਨ ਕਰ ਦਿੰਦੇ ਹਾਂ, ਕੁਝ ਹੋ ਗਈਆਂ, ਕੁਝ ਰਹਿ ਗਈਆਂ। ਮੈਨੂੰ ਤਾਂ ਲੱਗਦਾ ਨਹੀਂ ਸਾਡੀ ਕੁਝ ਹੋਈਆਂ। ਛੇ ਮੰਗਾਂ ਪ੍ਰਵਾਨ ਹੋਈਆਂ ਸੀ ਇੱਥੇ, ਗੁਪਤਾ ਜੀ ਕਮਿਸ਼ਨਰ ਸਾਹਿਬ ਕਹਿ ਕੇ ਗਏ ਸੀਗੇ, ਨਿਗਰਾਨ ਹਾਂ, ਰੈਗੂਲਰ ਚੱਲੂਗਾ ਜੀ।
ਰੈਗੂਲਰ ਚੱਲੇਗਾ ਜਿੰਨਾ ਚਿਰ?
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।